ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪਣੀ ਬੜੀ ਪਿਆਰੀ ਵਿਚਾਰ ਚੱਲ ਰਹੀ ਹੈ ਕਿ ਸਾਨੂੰ ਮਨੁੱਖਾ ਜਨਮ ਦਾ ਜੋ ਫਲ ਹੈ, ਉਹ ਕਿਵੇਂ ਪ੍ਰਾਪਤ ਹੋ ਜਾਵੇ, ਸਾਨੂੰ ਜੀਵਨ ਪਦਵੀ ਕਿਵੇਂ ਪ੍ਰਾਪਤ ਹੋ ਜਾਵੇ। ਗੁਰੂ ਗ੍ਰੰਥ ਸਾਹਿਬ ਦਾ ਵਿਚਾਰ ਹੈ, ਬਾਣੀ ਦਾ ਬਚਨ ਹੈ, ਜੀਵਨ ਪਦਵੀ ਹਰ ਕਾ ਨਾਉ। ਜੀਵਨ ਪਦਵੀ ਮਤਲਬ ਜੀਵਨ ਮਨੋਰਥ ਜਿਹੜਾ ਹੈ, ਉਹ ਪਰਮੇਸ਼ਰ ਦਾ ਨਾਮ ਪ੍ਰਾਪਤ ਹੋ ਜਾਵੇ ਇਸ ਮਨੁੱਖ ਨੂੰ, ਇਸ ਮਨ ਨੂੰ, ਇਸ ਸੁਰਤ ਨੂੰ। ਉਹ ਹੈ ਫਲ ਮਨੁੱਖਾ ਜਨਮ ਦਾ। ਕਹੈ ਕਬੀਰ ਜੀਵਨ ਪਦ ਕਾਰਨ, ਇੱਥੇ ਫਿਰ ਜੀਵਨ ਪਦ ਆ ਗਿਆ। ਕਹੈ ਕਬੀਰ ਜੀਵਨ ਪਦ ਕਾਰਨ ਹਰ ਕੀ ਭਗਤ ਕਰੀਜੈ। ਉਸ ਪਰਮੇਸ਼ਰ ਦੀ ਭਗਤੀ ਕਰੋ ਤਾਂ ਕਿ ਤੁਹਾਨੂੰ ਜੀਵਨ ਪਦਵੀ ਪ੍ਰਾਪਤ ਹੋ ਜਾਵੇ, ਜੀਵਨ ਪ੍ਰਾਪਤ ਹੋ ਜਾਵੇ, ਆਤਮਿਕ ਜੀਵਨ ਪ੍ਰਾਪਤ ਹੋ ਜਾਵੇ। ਅਜੇ ਸਾਨੂੰ ਇਹ ਸਰੀਰਕ ਜੀਵਨ ਪ੍ਰਾਪਤ ਹੈ, ਮਾਨਸਿਕ ਜੀਵਨ ਪ੍ਰਾਪਤ ਹੈ, ਪਰ ਸਾਨੂੰ ਅਜੇ ਆਤਮਿਕ ਜੀਵਨ ਪ੍ਰਾਪਤ ਨਹੀਂ ਹੋਇਆ। ਜੇ ਪ੍ਰਾਪਤ ਹੋ ਜਾਂਦਾ ਤਾਂ ਸਾਡੇ ਦੁੱਖ ਖਤਮ ਹੋ ਜਾਣੇ ਸੀ, ਪਰ ਦੁੱਖ ਅਜੇ ਖਤਮ ਨਹੀਂ ਹੋਏ। ਇਸ ਕਰਕੇ ਗੁਰੂ ਮਹਾਰਾਜ ਕਹਿੰਦੇ ਨੇ ਕਿ ਪਰਮੇਸ਼ਰ ਦੀ ਭਗਤੀ ਕਰੋ, ਹਰ ਕੀ ਭਗਤ ਕਰੀਜੈ। ਤਾਂ ਉਹ ਭਗਤੀ ਕਿਵੇਂ ਕੀਤੀ ਜਾਂਦੀ ਹੈ, ਉਹਦੇ ਅੰਗ ਨੇ। ਉਹਨਾਂ ਵਿੱਚੋਂ ਇੱਕ ਅੰਗ ਦੀ ਆਪਾਂ ਵਿਚਾਰ ਕੀਤੀ ਸੀ ਪਿਛਲੇ ਵੀਡੀਓ ਵਿੱਚ, ਕੀਰਤਨ ਭਗਤੀ। ਉਹਦੇ ਉੱਤੇ ਅੱਜ ਵਿਚਾਰ ਕਰਾਂਗੇ। ਅੱਜ ਦਾਸ ਰਤੌੜਾ ਸਾਹਿਬ ਸਥਾਨ ਤੇ ਬੈਠਾ ਹੈ, ਇਹ ਵੀਡੀਓ ਬਣ ਰਹੀ ਹੈ। ਅੰਮ੍ਰਿਤ ਵੇਲੇ ਦਰਸ਼ਨ ਦੀਦਾਰੇ ਹੋਏ ਤੇ ਕੰਨਾਂ ਵਿੱਚ ਜੋ ਗੁਰਬਾਣੀ ਦੀ ਆਵਾਜ਼ ਪਈ, ਇੱਥੇ ਆਉਣ ਸਾਰ ਪਹਿਲੀ ਆਵਾਜ਼ ਪਈ, ਉਹ ਸੀ, ਕਬੀਰ ਲੇਖਾ ਦੇਣਾ ਸੁਹੇਲਾ, ਜੋ ਦਿਲ ਸੂਚੀ ਹੋਏ। ਸ਼ਲੋਕ ਚੱਲ ਰਹੇ ਕਬੀਰ ਸਾਹਿਬ ਦੇ। ਕਬੀਰ ਲੇਖਾ ਦੇਣਾ ਸੁਹੇਲਾ, ਜੋ ਦਿਲ ਸੂਚੀ ਹੋਏ। ਇੱਥੇ ਕੰਡੀਸ਼ਨ ਲਾਤੀ ਕਿ ਭਾਈ ਲੇਖਾ ਤਾਂ ਦੇਣਾ ਪੈਣਾ ਸਭ ਨੂੰ।
ਇਹ ਸਰੀਰ ਛੱਡਣ ਤੋਂ ਬਾਅਦ ਸਭ ਨੂੰ ਲੇਖਾ ਦੇਣਾ ਪੈਣਾ ਹੈ। ਉਹਦੇ ਵਿੱਚੋਂ ਜੋ ਫਲ ਨਿਕਲੇਗਾ ਲੇਖੇ ਚੋਂ, ਉਹਦੇ ਮੁਤਾਬਕ ਅਗਲਾ ਜੀਵਨ ਮਿਲੇਗਾ। ਲੇਖਾ ਸਭ ਨੂੰ ਦੇਣਾ ਪੈਣਾ ਹੈ, ਪਰ ਕਹਿੰਦੇ ਲੇਖਾ ਦੇਣਾ ਸੁਹੇਲਾ, ਸੌਖਾ ਹੋ ਜਾਊਗਾ। ਕਿਹਨੂੰ? ਜੋ ਦਿਲ ਸੂਚੀ ਹੋਏ। ਕੰਡੀਸ਼ਨ, ਜੇਕਰ ਜੇ ਸਾਡਾ ਦਿਲ ਸੱਚਾ ਹੈ, ਜਾਂ ਕਹਿ ਲਓ ਦਿਲ ਵਿੱਚ ਸੱਚਾਈ ਹੈ, ਦਿਲ ਵਿੱਚ ਸੱਚਾ ਵਸਿਆ ਹੋਇਆ ਹੈ, ਪਰਮੇਸ਼ਰ ਵਸਿਆ ਹੋਇਆ ਹੈ, ਪਿਆਰ ਵਸਿਆ ਹੋਇਆ ਹੈ, ਤਾਂ ਲੇਖਾ ਦੇਣਾ ਸੁਹੇਲਾ ਹੋ ਜੂ, ਸੌਖਾ ਹੋ ਜੂ, ਕੋਈ ਦੁੱਖ ਨਹੀਂ ਆਏਗਾ। ਕਿਉਂ? ਅੱਗੇ ਕਹਿੰਦੇ ਕਬੀਰ, ਲੇਖਾ ਦੇਣਾ ਸੁਹੇਲਾ ਜੋ ਦਿਲ ਸੂਚੀ ਹੋਏ, ਉਸ ਸਾਚੇ ਦੀਵਾਨ ਮੈਂ ਪੱਲਾ ਨਾ ਪਕੜੈ ਕੋਏ। ਉੱਥੇ ਤੇਰਾ ਕਿਸੇ ਨੇ ਪੱਲਾ ਨਹੀਂ ਫੜਨਾ। ਉਸ ਸੱਚੇ ਦੀਵਾਨ ਵਿੱਚ ਜਿੱਥੇ ਸੱਚੋ ਸੱਚ ਨਿਬੜ ਜਾਣਾ ਹੈ, ਨਿਬੇੜਾ ਹੋ ਜਾਣਾ ਉੱਥੇ ਤੇਰੇ ਕਰਮਾਂ ਦਾ, ਉੱਥੇ ਤੇਰਾ ਪੱਲਾ ਨਹੀਂ ਕਿਸੇ ਨੇ ਫੜਨਾ। ਉੱਥੇ ਤੇਰੇ ਕਰਮਾਂ ਦੇ ਉੱਪਰ ਹੀ ਨਿਬੜਨੀ ਹੈ, ਉਹ ਲੇਖੇ ਦੇ ਉੱਪਰ ਹੀ ਨਿਬੜਨੀ ਹੈ। ਇਹ ਹੁਣ ਜਿਹੜੇ ਕਰਮਾਂ 'ਚ ਬੰਨ੍ਹੇ ਹੋਏ ਨੇ, ਮੈਂ ਮੈਂ ਕਰਕੇ ਕਰਮ ਕਰਦੇ ਨੇ, ਉਹਨਾਂ ਦੀ ਗੱਲ ਕੀਤੀ ਵੀ ਉਸ ਸੱਚੇ ਦੀਵਾਨ ਮੈਂ ਪੱਲਾ ਨਾ ਪਕੜੈ ਕੋਈ। ਪਰ ਗੁਰਬਾਣੀ ਵਿੱਚ ਇਹ ਵੀ ਕਿਹਾ ਹੈ, ਲੇਖਾ ਕੋਈ ਨਾ ਪੁੱਛਈ ਜਾਂ ਹਰ ਬਖਸ਼ੰਦਾ। ਕਹਿੰਦੇ ਤੈਨੂੰ ਲੇਖਾ ਕਿਸੇ ਨੇ ਪੁੱਛਣਾ ਹੀ ਨਹੀਂ। ਜੇ ਤੈਨੂੰ ਪਰਮੇਸ਼ਰ ਨੇ ਬਖਸ਼ ਦਿੱਤਾ ਤੇ ਸਾਨੂੰ ਪਰਮੇਸ਼ਰ ਕਿਵੇਂ ਬਖਸ਼ ਸਕਦਾ ਹੈ? ਉਹੀ ਗੱਲ ਆ ਗਈ ਕਿ ਉਹਦੀ ਭਗਤੀ ਕਰਨੀ ਪੈਣੀ ਹੈ, ਜੋ ਗੁਰੂ ਕਹਿੰਦਾ ਹੈ ਉਹ ਕਰਨਾ ਪੈਣਾ ਹੈ। ਭਗਤੀ ਕਰੋ, ਕਹੈ ਕਬੀਰ ਜੀਵਨ ਪਦ ਕਾਰਨ ਹਰ ਕੀ ਭਗਤ ਕਰੀਜੈ। ਪਰਮੇਸ਼ਰ ਦੀ ਭਗਤੀ ਕਰਨੀ ਹੈ, ਉਹਦੇ ਬਾਰੇ ਆਪਣੀ ਵਿਚਾਰ ਚੱਲ ਰਹੀ ਹੈ ਕਿ ਕੀਰਤਨ ਭਗਤੀ ਨਾਲ ਅਸੀਂ ਉਹਦੇ ਬਹੁਤ ਨੇੜੇ ਹੋ ਜਾਂਦੇ ਹਾਂ। ਦਾਸ ਇੱਕ ਧਾਰਨਾ ਪੜ੍ਹਦਾ ਹੈ, ਗੁਰਬਾਣੀ ਦੀ ਪੰਕਤੀ ਪੜ੍ਹਦਾ ਹੈ, ਹਮ ਮੈਲੇ ਹਮ ਮੈਲੇ ਉਜਲ ਕਰ ਦੇਵੋ, ਹਮ ਮੈਲੇ ਹਮ ਮੈਲੇ ਉਜਲ ਕਰ ਦੇਵੋ। ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ।
ਹੁਣ ਇਹ ਆਪਾਂ ਕੀਰਤਨ ਕੀਤਾ ਹੈ ਗੁਰਬਾਣੀ ਦਾ, ਬੇਨਤੀ ਸਰੂਪ ਵਿੱਚ ਕੀਰਤਨ ਕੀਤਾ ਹੈ ਉਸ ਅਕਾਲ ਪੁਰਖ ਅੱਗੇ ਜਿਹੜਾ ਸਾਡੇ ਅੰਗ ਸੰਗ ਹੈ, ਜੋ ਸਾਡੇ ਨਾਲ ਹੀ ਖੜਾ ਹੈ। ਹਰ ਸਾਜਨ ਸਭ ਕੇ ਨਿਕਟ ਖੜਾ, ਪੇਖਤ ਸੁਣਤ ਸਦਾ ਹੈ ਸੰਗੇ। ਵੇਖਦਾ ਵੀ ਹੈ, ਸੁਣਦਾ ਵੀ ਹੈ, ਪਰ ਉਹ ਸਾਨੂੰ ਰੋਕਦਾ ਨਹੀਂ ਹੈ। ਜੋ ਅਸੀਂ ਕਰ ਰਹੇ ਹਾਂ ਉਹ ਵੇਖਦਾ ਹੈ, ਸੁਣਦਾ, ਕਿਉਂਕਿ ਆਖਰ ਅਸੀਂ ਲੇਖਾ ਦੇਣ ਤਾਂ ਉਹਦੇ ਕੋਲ ਹੀ ਜਾਣਾ ਹੈ। ਸੋ ਉਹਦੀ ਭਗਤੀ ਕਰਨੀ ਹੈ। ਆਪਾਂ ਇਹ ਸ਼ਬਦ ਪੜ੍ਹਿਆ ਜਾਂ ਆਪਾਂ ਇਹ ਕੀਰਤਨ ਕੀਤਾ ਕਿ ਹੇ ਦਾਤਾ ਜੀ, ਸਾਨੂੰ ਤੁਸੀਂ ਮੈਲਿਆਂ ਨੂੰ ਉੱਜਲ ਕਰ ਦਿਓ, ਸਾਡੀ ਸੁਰਤ ਮੈਲੀ ਹੋਈ ਹੋਈ ਹੈ, ਉਹਨੂੰ ਨਿਰਮਲ ਕਰ ਦਿਓ ਤਾਂ ਕਿ ਅਸੀਂ ਤੁਹਾਡੇ ਦਰਸ਼ਨ ਕਰਨ ਦੇ ਲਾਇਕ ਹੋ ਸਕੀਏ। ਇਹ ਆਪਾਂ ਕੀਰਤਨ ਕੀਤਾ ਥੋੜਾ ਜਿਹਾ, ਇਹਨੂੰ ਕੀਰਤਨ ਕਹਿ ਲਓ, ਇਹ ਕੀਰਤਨ ਹੀ ਹੈ। ਬੇਨਤੀਆਂ, ਜੋਦੜੀਆਂ, ਉਹਦੇ ਗੁਣ ਗਾਉਣੇ ਕੀਰਤਨ ਹੈ। ਹੁਣ ਇੱਥੇ ਕੋਈ ਸਾਜ਼ ਨਹੀਂ ਵੱਜਿਆ, ਕੋਈ ਸਪੀਕਰ ਨਹੀਂ ਲੱਗਿਆ। ਜੇਕਰ ਦਾਸ ਇਹਨਾਂ ਸ਼ਬਦਾਂ ਨਾਲ ਸਪੀਕਰ ਲਾਵੇ, ਸਾਜ਼ ਵਜਾਵੇ, ਤਾਂ ਦਾਸ ਨੂੰ ਬੜੇ ਸਾਜ਼ ਵਜਾਉਣੇ ਆਉਂਦੇ ਨੇ, ਬੜਾ ਸੰਗੀਤ ਸਿੱਖਿਆ ਦਾਸ ਨੇ। ਪਰ ਜਦੋਂ ਅਸੀਂ ਇਹ ਸਾਜ਼ ਵਜਾਵਾਂਗੇ, ਤਬਲਾ ਖੜਕੇਗਾ, ਢੋਲਕੀ ਵੱਜੇਗੀ, ਛੈਣੇ ਵੱਜਣਗੇ, ਤਾਂ ਕਿਤੇ ਨਾ ਕਿਤੇ ਅਸੀਂ ਉਹਤੋਂ ਹੌਲੀ ਉਹਦੇ ਓਨਾ ਨੇੜੇ ਨਹੀਂ ਹੋ ਸਕਾਂਗੇ ਜਿੰਨਾ ਅਸੀਂ ਆਨੰਦ ਨਾਲ ਬਹਿ ਕੇ ਬਿਲਕੁਲ ਆਹਮਣੇ ਸਾਹਮਣੇ, ਵਿੱਚ ਕੋਈ ਰੁਕਾਵਟ ਨਹੀਂ ਹੈ। ਭਗਤ ਕਬੀਰ ਜੀ ਇੱਕ ਥਾਂ ਤੇ ਕਹਿੰਦੇ ਨੇ, ਕਹਿੰਦੇ ਵੀ ਜਿੰਨਾ ਚਿਰ ਤਾਲ ਸੁਰ ਕਰਨਾ ਹੈ, ਤਬਲਾ ਸੁਰ ਕਰਨਾ ਹੈ, ਤੇ ਮੈਂ ਤਾਂ ਉਹਦੇ ਗੁਣ ਗਾਵਾਂ। ਜਿੰਨਾ ਚਿਰ ਹੱਥ ਪਸਾਰਨੇ ਨੇ, ਪੈਰ ਪਸਾਰਨੇ ਨੇ, ਉਹ ਓਨਾ ਸਮਾਂ ਮੈਨੂੰ ਨਹੀਂ ਚਾਹੀਦਾ ਵੀ ਮੈਂ ਹੱਥ ਪਸਾਰਾਂ, ਪੈਰ ਪਸਾਰਾਂ, ਮੈਂ ਤਾਂ ਉਹਦੇ ਗੁਣ ਗਾਵਾਂ। ਕੋਈ ਰੁਕਾਵਟ ਨਹੀਂ ਆਉਣੀ ਚਾਹੀਦੀ। ਸੋ ਕੀਰਤਨ ਜੋ ਹੈ ਪਿਆਰਿਓ, ਕੀਰਤਨ ਇਹ ਨਹੀਂ ਹੈ ਕਿ ਸਟੇਜ ਲੱਗੇ ਤੇ ਫਿਰ ਉੱਥੇ ਮਾਈਕ ਲੱਗਣ ਤੇ ਫਿਰ ਉੱਥੇ ਵਾਜੇ ਵੱਜਣ। ਉਹ ਤਾਂ ਇੱਕ ਜੋ ਸਾਡੀ ਰਵਾਇਤ ਸ਼ੁਰੂ ਹੋ ਗਈ, ਚੱਲ ਗਈ, ਉਹ ਕਰਦੇ ਆ, ਪਰ ਰੱਬ ਦਾ ਕੀਰਤਨ ਤਾਂ ਅਸੀਂ ਕਿਤੇ ਵੀ ਬਹਿ ਕੇ ਕਰ ਸਕਦੇ ਹਾਂ। ਨਾਮਦੇਵ ਖੜਤਾਲਾਂ ਨਾਲ ਕੀਰਤਨ ਕਰਦਾ ਸੀ ਉਸ ਪਰਮੇਸ਼ਰ ਦਾ, ਕੋਈ ਤੂੰਬੇ ਨਾਲ ਕੀਰਤਨ ਕਰਦਾ ਸੀ। ਆਪਾਂ ਪਹਿਲਾਂ ਵਚਨ ਕੀਤੇ ਨੇ। ਉਹਦਾ ਕੀਰਤਨ ਅਸੀਂ ਕਿਸੇ ਤਰੀਕੇ ਨਾਲ ਕਰ ਸਕਦੇ ਹਾਂ, ਆਰਾਮ ਨਾਲ ਬਹਿ ਕੇ ਉੱਚੀ ਬੋਲ ਕੇ ਕਰ ਸਕਦੇ ਹਾਂ, ਧਾਰਨਾ 'ਚ ਕਰ ਸਕਦੇ ਹਾਂ, ਸ਼ਬਦ ਗਾ ਕੇ ਕਰ ਸਕਦੇ ਹਾਂ, ਚੁੱਪ ਕਰਕੇ ਵੀ ਗਾ ਸਕਦੇ ਹਾਂ ਆਪਣੇ ਅੰਦਰੋਂ ਅੰਦਰ। ਗੁਰੂ ਨਾਨਕ ਮਹਾਰਾਜ ਨੇ ਉਸ ਅਵਸਥਾ ਤੇ ਵੇਖਿਆ, ਕਹਿੰਦੇ ਸਾਰੀ ਸ੍ਰਿਸ਼ਟੀ ਕੀਰਤਨ ਕਰ ਰਹੀ ਹੈ।
ਗੁਰੂ ਨਾਨਕ ਮਹਾਰਾਜ ਕਹਿੰਦੇ, ਭਾਈ ਸਾਰੀ ਸ੍ਰਿਸ਼ਟੀ ਕੀਰਤਨ ਕਰ ਰਹੀ ਹੈ। ਆਪਾਂ ਹਰ ਰੋਜ਼ ਪੜ੍ਹਦੇ ਹਾਂ, ਵਾਜੇ ਨਾਦ ਅਨੇਕ ਅਸੰਖਾ ਕੇਤੇ ਵਾਵਣ ਹਾਰੇ। ਕਹਿੰਦੇ ਸਾਜ਼ ਵਜਾਉਣ ਵਾਲੇ ਵੀ ਬਹੁਤ ਨੇ ਤੇ ਵਾਜੇ ਬੜੇ ਵੱਜ ਰਹੇ ਨੇ। ਕੇਤੇ ਰਾਗ ਪਰੀ ਸੋ ਕਹੀਅਨ ਕੇਤੇ ਗਾਵਣ ਹਾਰੇ, ਕਿੰਨੇ ਗਾਉਣ ਵਾਲੇ ਨੇ। ਅੱਗੇ ਜ਼ਿਕਰ ਕੀਤਾ, ਗਾਵਨ ਤੁਧਨੋ ਪੌਣ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੋ, ਸਾਰੇ ਗਾ ਰਹੇ ਨੇ। ਧਰਤੀ ਗਾ ਰਹੀ ਹੈ, ਪਾਣੀ ਗਾ ਰਿਹਾ, ਬਸੰਤਰ ਅਗਨੀ ਗਾ ਰਹੀ ਹੈ, ਪੌਣ ਗਾ ਰਹੀ ਹੈ, ਦੇਵਤੇ ਗਾ ਰਹੇ ਨੇ, ਈਸਰ ਬ੍ਰਹਮਾ ਦੇਵੀ ਸਾਰੇ ਗਾ ਰਹੇ ਨੇ, ਚਾਰੇ ਖਾਣੀਆਂ ਗਾ ਰਹੀਆਂ ਨੇ, ਚਾਰੇ ਬਾਣੀਆਂ ਗਾ ਰਹੀਆਂ ਨੇ, ਯੋਧੇ ਗਾ ਰਹੇ ਨੇ, ਸੂਰਮੇ ਗਾ ਰਹੇ ਨੇ। ਕੋਈ ਛੱਡਿਆ ਮਹਾਰਾਜ ਨੇ? ਕਹਿੰਦੇ ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ। ਸਾਰੇ ਹੀ ਗਾਉਂਦੇ ਨੇ ਉਹਨੂੰ, ਕਿਉਂ? ਦਾਤਾ ਹੈ ਸਾਰਿਆਂ ਦਾ। ਸਾਰੇ ਹੀ ਗਾਉਂਦੇ ਨੇ, ਉਹ ਸਭ ਦਾ ਦਾਤਾ ਹੈ, ਸਭਨਾ ਜੀਆਂ ਕਾ ਇੱਕ ਦਾਤਾ। ਇਹ ਮਨੁੱਖਾ ਜਨਮ ਬਖਸ਼ਣ ਵਾਲਾ, ਇਹ ਸਾਨੂੰ ਪ੍ਰਾਣ ਸ਼ਕਤੀ ਬਖਸ਼ਣ ਵਾਲਾ, ਸਵਾਸ ਸਵਾਸ ਜੀਵਨ ਬਖਸ਼ਣ ਵਾਲਾ, ਦਾਤਾਂ ਦੇ ਭੰਡਾਰੇ ਬਖਸ਼ਣ ਵਾਲਾ, ਉਹ ਸਾਡਾ ਮਾਲਕ ਹੈ। ਉਹਨੂੰ ਸਾਰੇ ਹੀ ਗਾਉਂਦੇ ਨੇ। ਜੋ ਬੋਲਤ ਹੈ ਮਿਰਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਇਹ ਦ੍ਰਿਸ਼ਟੀ ਹੈ ਗੁਰੂ ਦੀ। ਗੁਰੂ ਕਹਿੰਦਾ ਜੋ ਇਹ ਮਿਰਗ ਮੀਨ ਮੱਛੀਆਂ ਵੀ ਬੋਲਦੀਆਂ ਨੇ ਪਾਣੀ ਵਿੱਚ, ਉਹ ਵੀ ਗਾਉਂਦੀਆਂ ਨੇ। ਜੋ ਬੋਲਤ ਹੈ ਮਿਰਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਚਾਤ੍ਰਿਕ ਮੋਰ ਬੋਲਤ ਦਿਨ ਰਾਤੀ, ਸੁਣ ਘਨ ਹਰ ਕੀ ਘੋਰ। ਉਹ ਵੀ ਉਹਦੇ ਗੁਣ ਗਾਉਂਦੇ ਨੇ, ਉਹ ਖੁਸ਼ ਹੁੰਦੇ ਨੇ ਉਹਦੀ ਕੁਦਰਤ ਵੇਖ ਕੇ। ਸਿਰਫ ਇਹ ਮਨੁੱਖ ਹੀ ਨਹੀਂ ਗਾਉਂਦਾ, ਕਿਉਂਕਿ ਇਹਨੂੰ ਰੋਕਤਾ ਮਾਇਆ ਨੇ, ਅਗਿਆਨ ਨੇ, ਮਾਇਆ ਨੇ, ਪਦਾਰਥ ਨੇ, ਕੂੜ ਨੇ ਇਹਨੂੰ ਰੋਕ ਦਿੱਤਾ। ਹਾਲਾਂਕਿ ਇਹਨੂੰ ਕਿਹਾ ਸੀ ਮਹਾਰਾਜ ਨੇ, ਤੂੰ ਗੁਣ ਗਾ। ਆਸਾ ਦੀ ਵਾਰ ਦੇ ਸ਼ਲੋਕ ਨੇ, ਆਸਾ ਦੀ ਵਾਰ ਦਾ 8ਵਾਂ ਸ਼ਲੋਕ ਹੈ। ਕਹਿੰਦੇ ਪੁਰਖਾਂ ਬਿਰਖਾਂ ਤੀਰਥਾਂ ਤੱਤਾਂ ਮੇਘਾਂ ਖੇਤਾਂ ਦੀਪਾਂ ਲੋਆਂ ਮੰਡਲਾਂ ਖੰਡਾਂ ਬਰਭੰਡਾਂ ਅੰਡਜ ਜੀਰਜ ਉਤਭਜਾਂ ਖਾਣੀ ਸੇਤਜਾਂ ਸੋ ਮਿਤ ਜਾਣੈ ਨਾਨਕਾ ਸਰਾ ਮੇਰਾ ਜੰਤਾ। ਸਭ ਨੂੰ ਪਾਲਣਾ ਕਰ ਰਿਹਾ, ਸਭ ਦੀ ਪਾਲਣਾ ਕਰ ਰਿਹਾ ਉਹ, ਉਹਦੇ ਗੁਣ ਕਿਉਂ ਨਾ ਗਾਈਏ? ਸਾਨੂੰ ਗਿਆਨ ਦੇਣ ਵਾਲਾ ਗੁਰੂ ਪਰਮੇਸ਼ਵਰ ਦੇ ਗੁਣ ਕਿਉਂ ਨਾ ਗਾਈਏ? ਸਾਨੂੰ ਰਸਤਾ ਦਿਖਾਉਣ ਵਾਲਾ ਸਾਡਾ ਦਾਤਾ, ਸਾਡਾ ਪ੍ਰਤਿਪਾਲਕ, ਸਾਡਾ ਠਾਕੁਰ, ਸਾਡਾ ਖਸਮ, ਉਹਦੇ ਕਿਉਂ ਨਾ ਗੁਣ ਗਾਈਏ? ਸੋ ਗੁਣ ਗਾਵਤ ਤੇਰੀ ਉਤਰਸ ਮੈਲ। ਕਹਿੰਦੇ ਗੁਣ ਗਾਵੇਂਗਾ, ਕੀਰਤਨ ਕਰੇਂਗਾ, ਚਾਹੇ ਸਾਜ਼ਾਂ ਨਾਲ ਕਰ ਲੈ, ਚਾਹੇ ਬਾਣੀ ਪੜ੍ਹ ਕੇ ਅੰਦਰੋਂ ਅੰਦਰ ਬੈਠਾ ਕਰੀ ਜਾ, ਚਾਹੇ ਮੂਲ ਮੰਤਰ ਨੂੰ ਗਾਈ ਜਾ, ਚਾਹੇ ਗੁਰਮੰਤਰ ਦਾ ਜਾਪ ਕਰੀ ਜਾ, ਸਾਰਾ ਉਹਦਾ ਕੀਰਤਨ ਹੀ ਹੈ, ਸਾਰੇ ਉਹਦੇ ਗੁਣ ਨੇ, ਉਹਦਾ ਜਸ ਹੈ।
ਗੁਣ ਗਾਵਤ ਤੇਰੀ ਉਤਰਸ ਮੈਲ। ਪਿਆਰਿਆ, ਜਿਹੜੀ ਤੇਰੀ ਰੁਕਾਵਟ ਹੈ, ਜਿਸ ਕਰਕੇ ਤੈਨੂੰ ਉਹ ਆਨੰਦ ਨਹੀਂ ਆ ਰਿਹਾ, ਜਿਸ ਕਰਕੇ ਤੇਰਾ ਪਰਮੇਸ਼ਰ ਨਾਲ ਮੇਲ ਨਹੀਂ ਹੋ ਰਿਹਾ, ਜਿਸ ਕਰਕੇ ਤੇਰੀ ਬੂੰਦ ਉਸ ਆਨੰਦ ਦੇ ਸਮੁੰਦਰ ਵਿੱਚ ਨਹੀਂ ਸਮਾ ਪਾ ਰਹੀ, ਉਹ ਰੁਕਾਵਟ ਹੈ ਮੈਲ। ਉਹ ਕਹਿੰਦੇ, ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਹਉਮੈ ਦੀ ਜਿਹੜੀ ਜ਼ਹਿਰ ਫੈਲੀ ਹੋਈ ਹੈ, ਜਿਹੜੀ ਨਹੀਂ ਮਿਲਣ ਦਿੰਦੀ, ਨਹੀਂ ਆਨੰਦ ਆਉਣ ਦਿੰਦੀ, ਨਹੀਂ ਰਸ ਆਉਣ ਦਿੰਦੀ, ਉਹ ਜਿਹੜੀ ਮੈਲ ਹੈ, ਉਹ ਗੁਣ ਗਾਉਣ ਨਾਲ ਤੇਰੀ ਕੱਟੀ ਜਾਏਗੀ, ਉਤਰ ਜਾਏਗੀ, ਉਹ ਬਿਨਸ ਜਾਏਗੀ ਮੈਲ ਤੇਰੀ। ਇਹ ਹੈ ਕੀਰਤਨ ਕਰਨ ਦਾ, ਭਗਤੀ ਦਾ ਫਲ। ਇਵੇਂ ਜਿਵੇਂ ਹੋਰ ਭਗਤੀਆਂ ਨੇ, ਉਹ ਵੀ ਕਰਦੇ ਹਾਂ ਅਸੀਂ। ਨਮਸਕਾਰ ਭਗਤੀ ਹੈ, ਸੇਵਾ ਭਗਤੀ ਹੈ, ਡੰਡੌਤ ਭਗਤੀ ਹੈ, ਧੂਪ ਦੀਪ ਭਗਤੀ ਹੈ। ਸਭ ਤੋਂ ਉੱਤਮ ਕੀਰਤਨ ਭਗਤੀ ਹੈ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ। ਸਾਧੂ ਦੀ ਸੰਗਤ ਤੇ ਉਹਦਾ ਕੀਰਤਨ, ਇਹ ਉੱਚੇ ਭਾਗਾਂ ਨਾਲ ਪ੍ਰਾਪਤ ਹੁੰਦੇ ਨੇ। ਸੋ ਸਾਰੀ ਗੁਰਬਾਣੀ ਹੀ ਕੀਰਤਨ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ, ਦਸੇ ਪਾਤਸ਼ਾਹੀਆਂ ਉਸ ਅਕਾਲ ਪੁਰਖ ਦਾ ਕੀਰਤਨ ਕਰਦੇ ਰਹੇ। ਗੁਰੂ ਗੋਬਿੰਦ ਸਿੰਘ ਮਹਾਰਾਜ, ਚਾਹੇ ਸਰਸਾ ਨਦੀ ਦਾ ਕੰਢਾ ਹੈ, ਸ਼ਹੀਦੀਆਂ ਹੋ ਰਹੀਆਂ ਨੇ, ਉੱਥੇ ਵੀ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਹੈ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ, ਕੂੜ ਮਾੜੀ, ਕੂੜ ਬੈਸਣਹਾਰ, ਕੂੜ ਸੋਇਨਾ, ਕੂੜ ਰੂਪਾ, ਕੂੜ ਪਹਿਨਣਹਾਰ, ਕੂੜ ਕਾਇਆ, ਕੂੜ ਕੱਪੜ। ਇਹ ਸਰੀਰ ਵੀ ਕੂੜ ਹੈ, ਕਹਿੰਦੇ ਝੂਠ ਹੈ, ਇਹਨੇ ਵੀ ਬਿਨਸ ਜਾਣਾ ਹੈ। ਕੂੜ ਕਾਇਆ, ਕੂੜ ਕੱਪੜ, ਕੂੜ ਰੂਪ ਅਪਾਰ, ਕੂੜ ਮੀਆਂ, ਕੂੜ ਬੀਬੀ, ਖੱਪ ਹੋਏ ਖੁਆਰ, ਕੂੜ ਕੂੜੈ ਨੇਹੁ ਲੱਗਾ ਵਿਸਰਿਆ ਕਰਤਾਰ। ਉੱਥੇ ਵੀ ਕਹਿ ਰਹੇ ਨੇ ਕਿ ਇਹਨੂੰ ਰੱਬ ਵਿਸਰ ਗਿਆ, ਇਹ ਝੂਠ ਨਾਲ ਲੱਗ ਗਿਆ, ਇਹਨੂੰ ਫੜ ਲਿਆ ਮਾਇਆ ਨੇ, ਇਹਨੂੰ ਫੜ ਲਿਆ ਪੈਸੇ ਨੇ, ਇਹਨੂੰ ਫੜ ਲਿਆ ਜ਼ਮੀਨਾਂ ਨੇ। ਹੁਣ ਇਹਦੇ ਇਹ ਬੰਧਨ ਕਿਵੇਂ ਟੁੱਟਣ, ਇਹਦੇ ਇਹ ਬੰਧਨ ਕਿਵੇਂ ਟੁੱਟ ਜਾਣ, ਕਿਵੇਂ ਤੋੜੇ ਬੰਧਨਾਂ ਨੂੰ? ਇਹ ਕੀਰਤਨ ਕਰੇ, ਗੁਰੂ ਅੱਗੇ ਬੇਨਤੀ ਕਰੇ। ਜੋ ਇਹਦੇ ਅੰਗ ਸੰਗ ਗੁਰੂ ਰਹਿੰਦੇ ਨੇ, ਨਾਲ ਹੀ ਰਹਿੰਦੇ ਨੇ ਮਹਾਰਾਜ ਸਾਡੇ, ਉਹਨਾਂ ਅੱਗੇ ਬੇਨਤੀ ਕਰੇ, ਅੰਤਰਮੁਖ ਹੋ ਕੇ ਬੇਨਤੀ ਕਰੇ, ਬਹੁਤ ਅੰਦਰ ਜਾ ਕੇ ਦਿਲੋਂ ਹਿਰਦੇ ਵਿੱਚੋਂ ਬੇਨਤੀ ਕਰੇ, ਤਾਂ ਇਹਦਾ ਦਿਲ ਸੁੱਚਾ ਹੋਏਗਾ ਤੇ ਤਾਂ ਇਹਨੂੰ ਅੱਗੇ ਲੇਖਾ ਦੇਣਾ ਸੁਹੇਲਾ ਹੋਏਗਾ। ਨਹੀਂ ਤਾਂ ਪਿਆਰਿਆ, ਤੈਨੂੰ ਜੰਮਦੇ ਨੂੰ ਮਰਦੇ ਨੂੰ ਬਹੁਤ ਜਨਮ ਹੋ ਗਏ ਤੇ ਇਹ ਮਾਇਆ ਦੇ ਧੱਕੇ ਥਪੇੜੇ ਖਾਂਦਿਆਂ ਨੂੰ ਬਹੁਤ ਜਨਮ ਹੋ ਗਏ, ਹੱਸਦੇ ਨੂੰ, ਰੋਂਦੇ ਨੂੰ, ਸੁਖੀ ਹੁੰਦੇ ਨੂੰ, ਦੁਖੀ ਹੁੰਦੇ ਨੂੰ ਬਹੁਤ ਜਨਮ ਹੋ ਗਏ। ਤੈਨੂੰ ਕੋਈ ਸਟੇਬਲ ਜਗ੍ਹਾ ਨਹੀਂ ਮਿਲੀ, ਤੈਨੂੰ ਉਹ ਆਨੰਦ ਪ੍ਰਾਪਤ ਨਹੀਂ ਹੋਇਆ। ਤੇ ਗੁਰੂ ਗ੍ਰੰਥ ਸਾਹਿਬ ਇਹਨੂੰ ਇਹ ਕਹਿੰਦੇ ਨੇ, ਪਿਆਰਾ, ਤੇਰਾ ਮੁੱਖ ਮਕਸਦ ਹੀ ਇਹੀ ਹੈ।
ਆਹ ਪਦਾਰਥ ਇਹਦੇ ਵਿੱਚ ਸਹਾਈ ਹੈ। ਇਹ ਦੁਨੀਆ ਦੇ ਜਿਹੜੇ ਕੰਮਕਾਰ ਨੇ, ਇਹਦੇ ਵਿੱਚ ਸਹਾਈ ਨੇ ਤੇਰੇ ਇਸ ਮਨੋਰਥ ਵਿੱਚ, ਤੇਰੇ ਇਸ ਮਿਸ਼ਨ ਵਿੱਚ। ਤੂੰ ਕਮਰ ਕੱਸਾ ਕਰਕੇ ਲੱਗ ਇਸ ਪਾਸੇ ਔਰ ਆਪਣੇ ਦਿਲ ਨੂੰ ਅੰਦਰੋਂ ਸੁੱਚਾ ਕਰ, ਅੰਦਰੋਂ ਜੁੜਿਆ ਰਹਿ। ਜੇ ਬਾਹਰੋਂ ਭੁੱਲ ਚੁੱਕ ਬੋਲਦੇ, ਭੀ ਖਰੇ ਹਰ ਭਾਣੇ। ਉਹਦੇ ਭਾਣੇ ਵਿੱਚ ਹੁੰਦੇ ਨੇ ਗੁਰਸਿੱਖ, ਜਿਨ੍ਹਾਂ ਅੰਤਰ ਗੁਰਮੁਖ ਪ੍ਰੀਤ ਹੈ, ਤੇ ਜਨ ਸੁਘੜ ਸਿਆਣੇ RAM ਰਾਜੇ। ਜੇ ਬਾਹਰੋਂ ਭੁੱਲ ਚੁੱਕ ਬੋਲਦੇ, ਠੀਕ ਹੈ, ਸੰਸਾਰ 'ਚ ਵਿਚਰਦਿਆਂ ਤੇਰੇ ਤੋਂ ਕਿਤੇ ਕੋਈ ਭੁੱਲ ਚੁੱਕ ਹੁੰਦੀ ਹੈ, ਪਰ ਤੇਰੇ ਅੰਦਰ ਤਾਂ ਸੱਚ ਹੋਣਾ ਚਾਹੀਦਾ ਨਾ। ਜੋ ਦਿਲ ਸੂਚੀ ਹੋਵੇ, ਤੇਰੇ ਅੰਦਰ ਸੱਚ ਹੋਵੇ, ਜਿਹਨੇ ਜਾ ਕੇ ਲੇਖਾ ਦੇਣਾ ਹੈ, ਜਿੱਥੋਂ ਤੈਨੂੰ ਅਗਲਾ ਜੀਵਨ ਪ੍ਰਾਪਤ ਹੋਣਾ ਹੈ, ਉਹ ਆਤਮਿਕ ਜੀਵਨ ਹੋਏਗਾ ਕਿ ਪਦਾਰਥ ਦਾ ਜੀਵਨ ਹੋਏਗਾ? ਜੇ ਤਾਂ ਆਤਮਿਕ ਜੀਵਨ ਹੋਏਗਾ, ਫਿਰ ਤਾਂ ਮਹਾਰਾਜ ਕਹਿੰਦੇ, ਗੁਰਸਿੱਖਾਂ ਮਨ ਵਧਾਈਆਂ, ਜਿਨ੍ਹਾਂ ਮੇਰਾ ਸਤਿਗੁਰੂ ਡਿੱਠਾ RAM ਰਾਜੇ। ਉਹ ਦੇਖ ਲਿਆ ਸਤਿਗੁਰੂ ਨੂੰ, ਅੰਦਰ ਬਾਹਰ ਦੇਖ ਲਿਆ, ਵਧਾਈਆਂ ਹੋ ਗਈਆਂ, ਉਹਨਾਂ ਨੂੰ ਲੇਖਾ ਦੇਣਾ ਸੁਹੇਲਾ ਹੋ ਗਿਆ। ਨਹੀਂ ਤਾਂ ਫਿਰ ਮਹਾਰਾਜ ਕਹਿੰਦੇ ਨੇ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਹੁਕਮ ਕੀਏ ਮਨ ਭਾਵੰਦੇ, ਰਾਹੇ ਭੀੜੇ ਅੱਗੇ ਜਾਵਣਾ, ਨੰਗਾ ਦੋਜ਼ਖ ਚਾਲਿਆ, ਨੰਗਾ ਦੋਜ਼ਖ ਚਾਲਿਆ, ਨੰਗਾ, ਕੁਛ ਲੁਕਾ ਨਹੀਂ ਸਕੇਗਾ, ਕੁਛ ਛੁਪਾ ਨਹੀਂ ਸਕੇਗਾ। ਦੁਨੀਆ ਵਿੱਚ ਇਹ ਬੜਾ ਕੁਛ ਪਾ ਲੈਂਦਾ ਹੈ, ਚਿੱਟੇ ਕੱਪੜੇ ਪਾ ਕੇ, ਬੜੀ ਨੀਵੀਂ ਪਾ ਕੇ, ਨੀਵਾਂ ਹੋ ਹੋ ਕੇ, ਮਿੱਠੇ ਬੋਲ ਬੋਲ ਕੇ ਬੜਾ ਕੁਛ ਲੁਕਾ ਲੈਂਦਾ ਹੈ, ਬੜਾ ਕੁਛ ਪਾ ਲੈਂਦਾ ਹੈ, ਪਰ ਕਹਿੰਦੇ ਉੱਥੇ ਤਾਂ ਇਹ ਨੰਗਾ ਹੀ ਜਾਏਗਾ, ਕੁਛ ਛੁਪਾ ਨਹੀਂ ਸਕੇਗਾ। ਨੰਗਾ ਦੋਜ਼ਖ ਚਾਲਿਆ ਤਾਂ ਦਿਸੈ ਖਰਾ ਡਰਾਵਣਾ। ਕਹਿੰਦੇ ਬਹੁਤ ਡਰਾਉਣਾ ਲੱਗੇਗਾ, ਇਹਦਾ ਚਿਹਰਾ ਡਰਾਉਣਾ ਹੋ ਜਾਏਗਾ। ਕਰ ਔਗਣ ਪਛੋਤਾਵਣਾ। ਪਿਆਰਿਓ, ਇਹ ਮਾਇਆ ਸਾਥੋਂ ਹਰ ਵਾਰੀ ਔਗਣ ਕਰਾ ਦਿੰਦੀ ਹੈ, ਇਹ ਮਾਇਆ ਸਾਥੋਂ ਹਰ ਵਾਰੀ ਗਲਤੀਆਂ ਕਰਾ ਦਿੰਦੀ ਹੈ, ਇਹ ਅਗਿਆਨ ਸਾਨੂੰ ਹਰ ਵਾਰੀ ਨਰਕਾਂ 'ਚ, ਨਰਕਾਂ ਵਾਲੀ ਜ਼ਿੰਦਗੀ 'ਚ ਧੱਕ ਦਿੰਦਾ ਹੈ। ਸੋ ਹੁਣ ਸਮਾਂ ਹੈ ਸਾਡੇ ਕੋਲ। ਦਾਸ ਦੀ ਇਹੀ ਸੇਵਾ ਮਹਾਂਪੁਰਸ਼ਾਂ ਨੇ ਲਾਈ ਕਿ ਆਪ ਨਾਮ ਜਪਣਾ ਹੈ, ਆਪ ਦਿਲ ਨੂੰ ਸੱਚਾ ਕਰਨਾ ਹੈ, ਦਿਲ ਨੂੰ ਸੁੱਚਾ ਕਰਨਾ ਹੈ, ਦਿਲ ਦੀ ਸਫਾਈ ਕਰਨੀ ਹੈ। ਬੁੱਲ੍ਹਿਆ ਕੌਲ ਅਲਫ ਦੇ ਪੂਰੇ, ਜਿਹੜੇ ਦਿਲ ਦੀ ਕਰਨ ਸਫਾਈ। ਉਸ ਅਲਫ ਦੇ ਜਿਹੜੇ ਕੌਲ ਨੇ, ਉਸ ਅਲਫ ਦਾ, ਉਸ ਇੱਕ ਦਾ, ਉਸ ਅਕਾਲ ਪੁਰਖ ਦਾ ਜਿਹੜਾ ਨਾਮ ਹੈ, ਉਹਦਾ ਸਾਨੂੰ ਭਰੋਸਾ ਦਿੰਦਾ ਹੈ ਕਿ ਤੇਰੇ ਦਿਲ ਦੀ ਸਫਾਈ ਹੋ ਜਾਏਗੀ ਜੇ ਤੂੰ ਸੇਵਾ 'ਚ ਜੁੜ ਜਾਵੇਂ। ਪਰਮੇਸ਼ਰ ਨੇ ਤਾਂ ਕੀ ਲੈਣਾ, ਉਹਦੀ ਤਾਂ ਖੇਲ ਹੈ ਪਿਆਰਿਓ। ਅਸੀਂ ਉਹਦੇ ਨੇੜੇ ਹੋਵਾਂਗੇ, ਸਾਨੂੰ ਆਨੰਦ ਆ ਜਾਏਗਾ। ਜਿਵੇਂ ਅੱਗ ਬਲਦੀ ਹੈ, ਜਿਹੜਾ ਉਹਦੇ ਨੇੜੇ ਹੋ ਜਾਏਗਾ ਉਹਦੀ ਠੰਡ ਦੂਰ ਹੋ ਜਾਏਗੀ, ਜਿਹੜਾ ਦੂਰ ਹੋਏਗਾ ਉਹਨੂੰ ਠੰਡ ਲੱਗੇਗੀ।
ਪਾਣੀ ਜਿਹੜਾ ਪੀ ਲਏਗਾ, ਉਹਦੀ ਪਿਆਸ ਬੁਝ ਜਾਏਗੀ, ਨਹੀਂ ਤਾਂ ਦੂਰ ਬੈਠਾ ਪਿਆਸਾ ਮਰੀ ਜਾਏਗਾ। ਸੋ ਆਪਣਾ ਜੋ ਬਚਨ ਚੱਲ ਰਿਹਾ ਹੈ, ਉਸ ਆਨੰਦ ਵਿੱਚ ਚਲੇ ਜਾਣਾ, ਮਨੁੱਖਾ ਜਨਮ ਦਾ ਫਲ ਪ੍ਰਾਪਤ ਹੋ ਜਾਣਾ, ਉਹ ਕੀਰਤਨ ਭਗਤੀ ਦੁਆਰਾ ਬਹੁਤ ਜਲਦੀ ਫਲ ਲੱਗ ਜਾਂਦਾ ਹੈ ਇਹਨੂੰ, ਕਿਉਂਕਿ ਕੀਰਤਨ ਵਿੱਚ ਇਹਦੀ ਬੁੱਧੀ ਵੀ ਸ਼ਾਮਲ ਹੋ ਜਾਂਦੀ ਹੈ, ਇਹਦਾ ਮਨ ਵੀ ਸ਼ਾਮਲ ਹੋ ਜਾਂਦਾ ਹੈ, ਇਹਦਾ ਹਿਰਦਾ ਵੀ ਸ਼ਾਮਲ ਹੋ ਜਾਂਦਾ ਹੈ। ਤੇ ਸਾਹਮਣੇ ਫਿਰ ਪਰਮੇਸ਼ਰ ਹੀ ਖੜਾ, ਉਹਦੇ ਨਾਲ ਗੱਲਾਂ ਕਰਦਾ, ਉਹਦੇ ਨਾਲ ਬਚਨ ਕਰਦਾ, ਉਹਦੇ ਅੱਗੇ ਬੇਨਤੀਆਂ ਕਰਦਾ। ਉਹ ਕੀਰਤਨ ਚਾਹੇ ਆਸਾ ਦੀ ਵਾਰ ਦਾ ਕੀਰਤਨ ਕਰਦਾ, ਸਵੇਰੇ ਉੱਠ ਕੇ ਸੁਣਦਾ ਹੈ ਕੀਰਤਨ, ਦਰਬਾਰ ਸਾਹਿਬ ਤੋਂ, ਸ੍ਰੀ ਹਰਿਮੰਦਰ ਸਾਹਿਬ ਤੋਂ ਕੀਰਤਨ ਆਉਂਦਾ ਹੈ, ਉਹ ਸਵੇਰੇ ਸ਼ਾਮ ਸੁਣਦਾ ਹੈ ਜਾਂ ਕਰਦਾ ਹੈ। ਬਸ ਇਹਦਾ ਦਿਲ ਸੁੱਚਾ ਹੋ ਜਾਵੇ, ਬਾਣੀ ਇਹਦੇ ਅੰਦਰ ਚਲੀ ਜਾਵੇ, ਕੋਈ ਰੁਕਾਵਟ ਨਾ ਆਵੇ। ਇਹ ਇਹਨੂੰ ਕਰਨਾ ਪੈਣਾ ਹੈ, ਕਿਉਂਕਿ ਬਾਣੀ ਦਾ ਫਰਮਾਨ ਹੈ ਕਿ ਹਉਮੈ ਇਹੋ ਹੁਕਮ ਹੈ, ਪਈਐ ਕਿਰਤ ਫਿਰਾਹੇ, ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਇਹਨੂੰ ਹੁਣ ਕਿਰਪਾ ਕਰਨੀ ਪੈਣੀ, ਆਪਣੇ ਆਪ ਤੇ ਆਪ ਕਿਰਪਾ ਕਰਨੀ ਪੈਣੀ ਹੈ। ਜਿਵੇਂ ਇਹ ਬਾਕੀ ਕੰਮ ਭੱਜ ਭੱਜ ਕੇ ਕਰਦਾ ਨਾ, ਬਾਕੀ ਇੰਨੇ ਇੰਨੇ ਔਖੇ ਕੰਮ ਕਰ ਲੈਂਦਾ ਭੱਜ ਭੱਜ ਕੇ, ਬੜੀਆਂ ਚਲਾਕੀਆਂ ਨਾਲ, ਬੜੇ ਤਰੀਕੇ ਨਾਲ, ਤਾਂ ਇਹਨੂੰ ਇੱਕ ਇਹ ਵੀ ਕੰਮ ਇਹਨੂੰ ਆਪ ਹੀ ਕਰਨਾ ਪੈਣਾ। ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ ਵਾਲਾ ਬਚਨ ਇਹਨੂੰ ਕਰਨਾ ਪੈਣਾ ਹੈ। ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਇਹਨੂੰ ਗੁਰੂ ਕਾ ਸ਼ਬਦ ਕਮਾਉਣਾ ਪੈਣਾ ਹੈ, ਗੁਰੂ ਕੀ ਬਾਣੀ ਇਹਨੂੰ ਕਮਾਉਣੀ ਪੈਣੀ ਹੈ। ਡਿੱਗੇਗਾ, ਉੱਠੇਗਾ, ਫਿਰ ਡਿੱਗੇਗਾ, ਫਿਰ ਉੱਠੇਗਾ, ਮਾਇਆ ਆਪਣਾ ਅਸਰ ਦਿਖਾਏਗੀ, ਪਰ ਗੁਰੂ ਸਾਡੇ ਅੰਗ ਸੰਗ ਹੈ। ਗੁਰੂ ਇਹਨੂੰ ਉਠਾਏਗਾ, ਇਹਨੂੰ ਮਾਇਆ ਫੇਰ ਰੋਕੇਗੀ, ਗੁਰੂ ਫੇਰ ਉਠਾਏਗਾ। ਅਖੀਰ ਨੂੰ ਜਿਹਦੇ ਨਾਲ ਗੁਰੂ ਹੋਵੇ, ਜਿਸ ਦੇ ਹੋਵੇ ਵੱਲ, ਸੋ ਕਦੇ ਨਾ ਹਾਰਦਾ। ਜਿਹਦੇ ਨਾਲ ਗੁਰੂ ਪਰਮੇਸ਼ਰ ਹੈ, ਗੁਰੂ ਹੈ, ਮਹਾਤਮਾ, ਸਾਧੂ ਮਹਾਤਮਾ ਦਾ ਜਿਨ੍ਹਾਂ ਨੂੰ ਅਸ਼ੀਰਵਾਦ ਪ੍ਰਾਪਤ ਹੈ, ਉਹ ਕਦੇ ਨਹੀਂ ਹਾਰਿਆ ਕਰਦੇ ਪਿਆਰਿਓ। ਇਸ ਕਰਕੇ ਗੁਰੂ ਨਾਲ ਪਿਆਰ, ਗੁਰੂ ਦੇ ਪਿਆਰਿਆਂ ਨਾਲ ਪਿਆਰ, ਗੁਰਬਾਣੀ ਨਾਲ ਪਿਆਰ, ਉਸ ਅਕਾਲ ਪੁਰਖ ਨਾਲ ਪਿਆਰ, ਉਹਦੀ ਕੁਦਰਤ ਨਾਲ ਪਿਆਰ ਸਾਨੂੰ ਉਹਦੇ ਤੱਕ ਲੈ ਜਾਏਗਾ। ਇਹ ਹੈ ਕੀਰਤਨ। ਸੋ ਕਦੇ ਇਹ ਨਾ ਸੋਚੋ ਵੀ ਮੈਂ ਕੀਰਤਨ ਸਿੱਖਾਂਗਾ, ਫਿਰ ਮੈਂ ਹਾਰਮੋਨੀਅਮ ਵਜਾਉਣਾ ਆਏਗਾ ਤਾਂ ਮੈਂ ਕੀਰਤਨ ਕਰ ਸਕਾਂਗਾ। ਨਹੀਂ ਹੈ। ਗੁਰਬਾਣੀ ਨੂੰ ਬੜੇ ਪਿਆਰ ਨਾਲ ਗਾਓ, ਇਹ ਕੀਰਤਨ ਹੈ। ਇਕੱਲੇ ਬਹਿ ਕੇ ਗਾਓ, ਮਿਲ ਕੇ ਗਾਓ, ਉਹਦਾ ਫਲ ਹੋਰ ਹੋ ਜਾਂਦਾ ਹੈ। ਸੋ ਕੀਰਤਨ ਕਰਦਿਆਂ ਕਰਦਿਆਂ, ਕੀਰਤਨ ਨਿਰਮੋਲਕ ਹੀਰਾ, ਆਨੰਦ ਗੁਣੀ ਗਹੀਰਾ, ਇਹ ਤੁਹਾਨੂੰ ਉਸ ਆਨੰਦ ਦੇ ਸਾਗਰ ਵਿੱਚ ਲੈ ਜਾਏਗਾ। ਭੁੱਲਾਂ ਚੁੱਕਾਂ ਮਾਫ ਕਰਨੀਆਂ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।